ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਤੋਂ ਰੂਹ ਕੰਬਾਊ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਬੈਗ ਦੇ ਵਿੱਚ লাশ ਬਰਾਮਦ ਹੋਈ ਹੈ ਸਿਰ ਅਲੱਗ ਤੇ ਢਣ ਲਾ ਕਰ ਦਿੱਤਾ ਗਿਆ ਇਸ ਬੋਡੀ ਦਾ ਲੁਧਿਆਣਾ ਦੇ ਸ਼ਿਰਪੁਰ ਚੌਂਕ ਨੇੜੇ ਪੂਰੀ ਘਟਨਾ ਵਾਪਰੀ ਹੈ ਫਲਾਈਓਵਰ ਤੇ ਇੱਕ ਲਵਾਰਸ ਹਾਲਤ ਦੇ ਵਿੱਚ ਬੈਗ ਬਰਾਮਦ ਹੋਇਆ ਇੱਕ ਵਿਅਕਤੀ ਦੀ লাশ ਮਿਲਣ ਤੇ ਇਲਾਕੇ ਤੇ ਸਨਸਣੀ ਦਾ ਮਾਹੌਲ ਬਣ ਗਿਆ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਹਾਲਾਂਕਿ ਇਸ ਲਾਸ਼ ਦਾ ਪਤਾ ਨਹੀਂ ਚੱਲ ਪਾਇਆ ਕਿ ਇਹ ਕਿੱਥੇ ਦਾ ਵਿਅਕਤੀ ਸੀ ਜਾਂ ਫਿਰ ਕੋਈ ਕੁੜੀ ਸੀ ਜਾਂ ਮੁੰਡਾ ਸੀ ਇਸ ਦੀ ਹਰ ਜਾਣਕਾਰੀ ਨਹੀਂ ਮਿਲ ਪਾਈਆ ਪਰ ਲਾਸ਼ ਨੂੰ ਬੜੇ ਹੀ ਬੁਰੀ ਤਰੀਕੇ ਦੇ ਨਾਲ ਮਾਰਿਆ ਗਿਆ ਉਸ ਨੂੰ ਕਟਿਆ ਗਿਆ ਹੈ ਉਸ ਨੂੰ ਬਹੁਤ ਹੀ ਦਰਦਨਾਕ ਮੌਤ ਜਿਹੜੀ ਆ ਦਿੱਤੀ ਗਈ ਹੈ ਤਸਵੀਰਾਂ ਬਹੁਤ ਦਰਦਨਾਕ ਨੇ ਤੁਹਾਨੂੰ ਨਹੀਂ ਦਿਖਾ ਸਕਦੇ ਆ ਲਾਸ਼ ਦੀਆਂ ਪਰ ਜਿਹੜੀ ਖਬਰ ਹੈ ਇੱਕ ਵਾਰ ਪੰਜਾਬ ਨੂੰ ਦਹਿਲਾ ਕੇ ਰੱਖ ਦਿੱਤਾ ਹੈ ਲੁਧਿਆਣੇ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ ਫਤੋ ਕੰਦਾ ਇੱਕ ਬੈਗ ਅਗੇ ਤੇ ਵੀ ਉੱਤੇ ਪਿਆ ਲਵਾਰਸ ਆ ਕੇ ਹੀ ਦੇਖਿਆ ਉਹਦੇ ਵਿੱਚ ਸਿਰ ਸਿਰ ਧੜ ਧੜ ਥੱਲੇ ਆਪੜ ਦੇ ਲੈਣਾ ਤੇ ਸੱਡ ਗਈ ਤੇ ਇੱਕ ਬੈਗ ਉੱਪਰ ਜਿਹੜਾ ਸਿਰ ਪਿਆ ਵਿੱਚੋਂ ਆਦਮੀ ਦਾ ਇਹ ਕੱਟਣਾ ਪੌੜ ਦੇ ਉੱਪਰ ਆ ਹੁਣ ਜੀਆਰਪੀ ਦੀ ਕਹਿ ਸਕਦੇ ਆ ਜਾਂ ਇਹ ਸਾਡੀ ਕਹਿਣਗੇ ਤਾਂ ਹੀ ਕਰ ਤਾਂ ਕਰਦੇ ਜਿਹੜੀ ਔਕੇ ਦੇ ਅਫਸਰ ਰੁਕੂ ਦੇਣਗੇ ਫਸਤਾ ਬੈ ਲਵਾਸ ਬੈਗ ਮਿਲਿਆ ਤੇ ਲਵਾਸ ਕਦੇ ਬੈਗ ਪਿਆ ਆ ਹੁਣੇ ਇੰਦਾ ਕੜਾ ਪੈਦਾ ਹੀ ਗੱਲ ਹੈ ਕਿ ਕੀ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਦੇ ਦਿੱਤਾ ਕਿ ਉਹਦੇ ਸੰਸਾਰ ਕਾਰਵਾਈ ਕੀਤੀ ਜਾਊਗੀ ਜਿਹੜੀ ਹੈ ਕਿਹੜੇ ਥਾਣਾ ਦਾ ਮਾਮਲਾ ਥਾਣਾ ਦਾ 6 ਨੰਬਰ ਵੀ ਪੈਂਦਾ ਜੀ ਆਰ ਪੀ ਵੀ ਪੈਂਦਾ ਹੁਣ ਤੇ ਇਹਦੇ ਆਪ ਸਭ ਕੀ ਹੁਕਮ ਦਿੰਦੇ ਆ ਸੁਨਾਗ ਕੀ ਕਰੀ ਹੋਈ ਹੈ ਕੋਈ ਨਹੀਂ ਸੁਨਾਗ ਤਾਂ ਇਹ ਦੇਖੇ ਹੀ ਨਹੀਂ ਲੱਗੇ ਨਹੀਂ ਗਏ ਉਹਦੇ ਤੇ ਉਹ ਬੈਕਪੌਨ ਕੇ ਦੇਖਿਆ ਵੀ ਤੜਿਆ ਤੇ ਸਭ ਸੀਨੀਅਰ ਅਧਿਕਾਰੀਆਂ ਨੂੰ ਦੱਸਿਆ ਗਿਆ ਆ ਜੀ ਮੈਂ ਦੱਸ ਦਤਾ ਹਾਂ